ਉਹ ਢੋਕਾ ਮਹੱਲੇ ਦੇ ਵਿੱਚ ਪਿਛਲੀਆਂ ਗਲੀਆਂ ਹੈ, ਉਹ ਇਸ ਵੇਲੇ ਐਡਾ ਨਰਕ ਦਾ ਜੀਵਨ ਜੀ ਰਹੀਆਂ ਬਗੈਰ ਮੀਂਹ ਤੋਂ ਵੀ ਕਿ ਜਿਹਦਾ ਕੋਈ ਹਾਲ ਨਹੀਂ। ਆ ਜਿਹੜੇ ਲੋਕੀ ਐ, ਐਡੇ ਆਪਣਾ ਨਰਕ ਭਰਾ ਜੀਵਨ ਜੀ ਰਹੇ ਆ, ਉੱਥੇ ਕੋਈ ਬਿਮਾਰੀ ਫੈਲ ਜਾਵੇ, ਕੁਝ ਬੱਚਿਆਂ ਨੂੰ ਹੋ ਜਾਵੇ, ਕੁਝ ਬਜ਼ੁਰਗਾਂ ਨੂੰ ਹੋ ਜਾਵੇ, ਕੁਝ ਹਲੇ ਮਹੱਲੇ, ਉਹਦਾ ਜ਼ਿੰਮੇਵਾਰ ਕੌਣ ਹੈ?
ਉਹ ਦੇਖੋ ਕਿੰਨੇ ਬਜ਼ੁਰਗ 70 70 80 80 ਸਾਲ ਦੇ ਅੱਜ ਕਾਰਪੋਰੇਸ਼ਨ ਆ ਕੇ ਬੈਠੇ ਨੇ ਕਿ ਕਿੰਨੇ ਕੁ ਤੰਗ ਹੋਣਗੇ ਭਾਈ। ਗਾਰ ਨਾਲ ਇਹਨਾਂ ਦੇ ਘਰ ਭਰੇ ਪਏ ਨੇ ਬਿਨਾਂ ਬਰਸਾਤ ਤੋਂ।
ਅਰੇ ਥੱਕ ਗਏ ਇਹਨਾਂ ਨੂੰ ਐਪਲੀਕੇਸ਼ਨਸ ਦੇ ਦੇ ਕੇ, ਇਹਨਾਂ ਦੀ ਮਿੰਨਤਾਂ ਕਰ ਕਰਕੇ, ਇਹਨਾਂ ਨੂੰ ਫੋਨ ਕਰ ਕਰਕੇ ਥੱਕ ਗਏ ਆ ਵੀ ਸਫਾਈ ਕਰਾ ਦਿਓ, ਸਫਾਈ ਕਰਾ ਦਿਓ, ਸਫਾਈ ਕਰਾ ਦਿਓ।
ਕਦੇ ਦੇਖੋ 10-15 ਦਿਨ ਹੋ ਗਿਆ, ਸਾਡੇ ਬਿਨਾਂ ਬਰਸਾਤ ਤੋਂ ਨਾਲੇ ਦਾ ਪਾਣੀ ਇੰਨਾ ਆਂਦਾ ਕਿ ਅਸੀਂ ਲੋਕ ਬਹੁਤ ਪਰੇਸ਼ਾਨ ਆ।
ਅੱਜ ਲੁਧਿਆਣੇ ਡੀ ਜ਼ੋਨ ਦੇ ਵਿੱਚ ਢੋਕਾ ਮੁਹੱਲੇ ਤੋਂ ਕੌਂਸਲਰ ਅਰੁਣ ਸ਼ਰਮਾ ਅਤੇ ਮੁਹੱਲਾ ਨਿਵਾਸੀ ਪਹੁੰਚੇ, ਜਿੱਥੇ ਕਿ ਉਹਨਾਂ ਵੱਲੋਂ ਜ਼ੋਨ ਡੀ ਦੇ ਵਿੱਚ ਢੋਕਾ ਮੁਹੱਲੇ ਦੀ ਖਸਤਾ ਹਾਲਤ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਤਾਂ ਉੱਥੇ ਹੀ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਮੁਹੱਲੇ ਦੇ ਵਿੱਚ ਬਿਨਾਂ ਬਰਸਾਤ ਤੋਂ ਹੀ ਇੰਨੇ ਬੁਰੇ ਹਾਲਾਤ ਹੋ ਗਏ ਹਨ ਕਿ ਉਹ ਘਰੋਂ ਬਾਹਰ ਵੀ ਨਹੀਂ ਨਿਕਲ ਸਕਦੇ ਅਤੇ ਉੱਥੇ ਦੇ ਰਹਿਣ ਵਾਲੇ ਲੋਕ ਨਾਲੇ ਦੇ ਗੰਦੇ ਪਾਣੀ ਕਰਕੇ ਵੀ ਬਿਮਾਰ ਹੋ ਰਹੇ ਹਨ। ਉੱਥੇ ਇਸ ਮੌਕੇ ਡੀ ਜ਼ੋਨ ਦੇ ਵਿੱਚ ਅਧਿਕਾਰੀਆਂ ਵੱਲੋਂ ਮੁਹੱਲਾ ਨਿਵਾਸੀਆਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਜਲਦ ਤੋਂ ਜਲਦ ਉਹਨਾਂ ਦੀ ਮੁਸ਼ਕਲਾਂ ਦਾ ਹੱਲ ਕੀਤਾ ਜਾਵੇਗਾ।
ਮੈਂ ਵਾਰਡ ਨੰਬਰ 82 ਤੋਂ ਹਾਂ ਜੀ ਕਾਉਂਸਲਰ ਅਰੁਣ ਸ਼ਰਮਾ, ਕਾਂਗਰਸ ਤੋਂ। ਤੇ ਜਿਹੜਾ ਧਰਨਾ ਲਾਉਣ ਦਾ ਮੇਨ ਕਾਰਨ ਹੈ, ਜਿਹੜਾ ਉਹ ਢੋਕਾ ਮਹੱਲੇ ਦੇ ਵਿੱਚ ਪਿਛਲੀਆਂ ਗਲੀਆਂ ਹੈ, ਉਹ ਇਸ ਵੇਲੇ ਐਡਾ ਨਰਕ ਦਾ ਜੀਵਨ ਜੀ ਰਹੀਆਂ ਬਗੈਰ ਮੀਂਹ ਤੋਂ ਵੀ ਕਿ ਜਿਹਦਾ ਕੋਈ ਹਾਲ ਨਹੀਂ ਜੀ। ਬਰਸਾਤਾਂ ਦੇ ਦਿਨਾਂ 'ਚ ਉੱਥੇ ਲੱਕ ਲੱਕ ਤੱਕ ਪਾਣੀ ਖੜਾ ਸੀ। ਪਹਿਲਾਂ ਤਾਂ ਉਦੋਂ ਉਹਨਾਂ ਨੇ ਫਾਈਨੈਂਸ਼ੀਅਲੀ, ਫਿਜ਼ੀਕਲੀ, ਮੈਂਟਲੀ ਤਿੰਨੋਂ ਤਰੀਕਿਆਂ ਨਾਲ ਉਹਨੂੰ ਮਾਰ ਪਈ। ਹਜੇ ਤੱਕ ਉਹ ਤੋਂ ਉਭਰੇ ਨਹੀਂ। ਇੱਕ ਦਿਨ ਅਜੇ ਮੀਂਹ ਨਹੀਂ ਪਿਆ, ਉਸ ਤੋਂ ਬਾਅਦ ਲਗਾਤਾਰ 10 ਦਿਨ ਰੋਜ਼ ਉੱਥੇ ਪਾਣੀ ਆ ਰਿਹਾ। ਰੋਜ਼ ਅਫਸਰਾਂ ਨੂੰ ਕਹਿ ਲਿਆ, ਰੋਜ਼ ਇਹਨਾਂ ਨੂੰ ਪੁੱਛ ਲਿਆ, ਕੋਈ ਸੁਣਵਾਈ ਨਹੀਂ। ਆ ਜਿਹੜੇ ਲੋਕੀ ਆ, ਐਡੇ ਆਪਣਾ ਨਰਕ ਭਰਾ ਜੀਵਨ ਜੀ ਰਹੇ ਆ, ਉੱਥੇ ਕੋਈ ਬਿਮਾਰੀ ਫੈਲ ਜਾਵੇ, ਕੁਝ ਬੱਚਿਆਂ ਨੂੰ ਹੋ ਜਾਵੇ, ਕੁਝ ਬਜ਼ੁਰਗਾਂ ਨੂੰ ਹੋ ਜਾਵੇ, ਕੁਝ ਹਲੇ ਮਹੱਲੇ, ਉਹਦਾ ਜ਼ਿੰਮੇਵਾਰ ਕੌਣ ਹੈ? ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਇਹਨਾਂ ਨੂੰ ਕਹੀ ਜਾਓ, ਹਾਂਜੀ ਹਾਂਜੀ, ਦੇਖਦੇ ਹਾਂ ਜੀ, ਕਰਦੇ ਹਾਂ। ਸ਼ਿਕਾਇਤਾਂ ਮੈਂ ਕਹਿੰਦਾ ਲਿਖ ਲਿਖ ਕੇ ਇਹਨਾਂ ਨੂੰ ਢੇਰ ਲਾਤੇ, ਕਹਿ ਕਹਿ ਕੇ ਢੇਰ ਲਾ ਲਏ।
ਸਾਹਿਬ ਤਾਂ ਕਹਿੰਦੇ ਵੜ ਵੜ ਕੇ ਸਾਫ਼ ਕਰਦਾ ਹੀ ਵਿੱਚ।
ਜੀ ਉਹ ਵੜ ਵੜ ਕੇ, ਉਹ ਵੀ ਉੱਥੇ ਆ ਕੇ ਵੜ ਕੇ ਚੱਲ ਜਾਂਦਾ, ਪਾਣੀ ਉੱਥੇ ਖੜਾ। ਸਮੱਸਿਆ ਕਿੱਥੇ ਹੈ? ਸਮੱਸਿਆ ਦਾ ਹੱਲ ਤਾਂ ਨਹੀਂ ਹੋਇਆ। ਸਮੱਸਿਆ ਕਿੱਥੇ ਹੈ? ਰੋਜ਼ ਬੰਦੇ ਮਰ ਰਹੇ ਆ, ਸਮੱਸਿਆ ਉੱਥੇ ਹੀ ਖੜੀ ਹੈ। ਭਾਵੇਂ ਮੈਂ 10 ਵਾਰੀ ਚੱਲ ਜਾਂ, ਭਾਵੇਂ ਐਮਐਲਏ ਸਾਹਿਬ ਚੱਲ, ਸਮੱਸਿਆ ਦਾ ਹੱਲ ਹੋਣਾ ਚਾਹੀਦਾ। ਇਹ ਪ੍ਰਸ਼ਾਸਨ ਜਾਂ ਸਰਕਾਰ ਨੂੰ ਸਮੱਸਿਆ ਦਾ ਹੱਲ ਕਿੱਥੇ ਹੈਗਾ? ਉੱਥੇ ਹੀ ਖੜੇ ਜੀ। ਲੋਕੀ ਅੱਜ ਵੀ ਪਰੇਸ਼ਾਨ ਹੈ, ਅੱਜ ਤੋਂ 6 ਮਹੀਨੇ ਪਹਿਲਾਂ ਤਿੰਨ
ਹੁਣ ਲੋਕ ਵੀ ਧਰਨੇ ਤੇ, ਤੁਸੀਂ ਵੀ ਧਰਨੇ ਤੇ, ਕੀ ਮੰਗ ਕੀ ਕਰਦੇ ਹੋ?
ਮੰਗ ਸਰ, 3 ਮਹੀਨੇ 4 ਮਹੀਨੇ ਰਹਿ ਗਏ, ਹੁਣ ਫੇਰ ਦੁਬਾਰਾ ਬਰਸਾਤਾਂ ਸ਼ੁਰੂ ਹੋਈ ਆ। ਇਹਨਾਂ ਦਾ ਅੱਜ ਇਹ ਹਾਲ ਆ, ਮੰਨ ਲਓ 2 ਦਿਨ ਲਗਾਤਾਰ ਮੀਂਹ ਪੈ ਜਾਵੇ, ਮਹੱਲਾ ਕਿੱਥੇ ਜਾਊਗਾ? ਜਾਂ ਤਾਂ ਉੱਥੇ ਲੋਕਾਂ ਨੂੰ ਕਹਿ ਦੇਣ ਆਪਣੇ ਮਕਾਨ ਖਾਲੀ ਕਰ ਦੇਣ, ਉਹਨਾਂ ਨੂੰ ਮਕਾਨ ਮੁੱਲ ਲੈ ਲੈਣ, ਅਗਲਾ ਸਾਰਾ ਮਹੱਲਾ ਛੱਡ ਕੇ ਚੱਲ ਜਾਵੇ। ਤੇ ਜਾਂ ਉਹਨਾਂ 'ਚ ਤੁਸੀਂ ਫੋਟੋਆਂ ਦੇਖੋ ਭਾਜੀ, ਕਿੰਨਾ ਕਿੰਨਾ ਪਾਣੀ, ਬੱਚੇ।
ਮੈਂ ਤਾਂ ਇੱਥੇ ਬੈਠਾ ਜੀ, ਜਿੰਨੇ ਤਾਂ ਇਹ ਅੱਜ ਇਹ ਸੁਣੂਗੇ, ਨਹੀਂ ਤਾਂ ਅਗਲੀ ਵਾਰੀ ਉਹ ਗਾਰ ਦੀਆਂ ਬਾਲਟੀਆਂ ਭਰ ਕੇ ਲਿਆ ਕੇ ਤੇ ਇੱਥੇ ਕਾਰਪੋਰੇਸ਼ਨ ਸੁੱਟਾਂਗੇ ਚਾਰੋਂ ਜ਼ੋਨਾਂ 'ਚ। ਇਹਨਾਂ ਨੂੰ ਛੱਡਾਂਗੇ ਨਹੀਂ ਜਦ ਤੱਕ ਮਹੱਲੇ ਦਾ ਹੱਲ ਨਹੀਂ ਹੁੰਦਾ।
ਜੀ, ਸਾਡੇ ਸਾਥੀ ਕਾਉਂਸਲਰ ਨੇ ਆਪੋਜੀਸ਼ਨ ਪਾਰਟੀ ਦੇ, ਇਹਨਾਂ ਦੀ ਪ੍ਰੋਬਲਮ ਇਹ ਹੈ ਵੀ ਉਹ ਦੇਖੋ ਕਿੰਨੇ ਬਜ਼ੁਰਗ 70 70 80 80 ਸਾਲ ਦੇ ਅੱਜ ਕਾਰਪੋਰੇਸ਼ਨ ਆ ਕੇ ਬੈਠੇ ਨੇ, ਕਿ ਕਿੰਨੇ ਕੁ ਤੰਗ ਹੋਣਗੇ ਭਾਜੀ। ਗਾਰ ਨਾਲ ਇਹਨਾਂ ਦੇ ਘਰ ਭਰੇ ਪਏ ਨੇ ਬਿਨਾਂ ਬਰਸਾਤ ਤੋਂ, ਮਤਲਬ ਸਾਰਾ ਸਿਸਟਮ ਉੱਥੇ ਕੋਲੈਪਸ ਹੈ ਭਾਜੀ। ਇਹ ਨਹੀਂ ਤਹਿ ਬਜ਼ਾਰੀ, B&R, ਜਿਹੜੇ ਵੀ ਮਹਿਕਮੇ ਨੇ ਭਾਜੀ ਆਪੋ ਧਾਪੀ 'ਚ ਆਪਣਾ ਲੱਗੇ ਨੇ, ਕਿਸੇ ਨੂੰ ਡਿਵੈਲਪਮੈਂਟ ਵੱਲ ਲੋਕਾਂ ਦੀ ਕੋਈ ਪ੍ਰੋਬਲਮ ਲਈ ਕਿਸੇ ਦਾ ਧਿਆਨ ਨਹੀਂ ਹੈ। ਅੱਜ ਇਹ ਦੇਖੋ ਕਿੰਨੇ ਬਜ਼ੁਰਗ, 300-400 ਬੰਦਾ ਹੈ, ਕਿੰਨਾ ਦੁਖੀ ਹੋ ਕੇ ਇੱਥੇ ਆਇਆ। ਅਸੀਂ ਇਹਨਾਂ ਦੇ ਨਾਲ ਆ ਸਾਰੇ ਸਾਥੀ, ਜਿਵੇਂ ਇਹ ਧਰਨਾ ਲਾਉਣਗੇ, ਜਿੱਦਾਂ ਅਗਲੀ ਕਾਰਵਾਈ ਕਰਦੇ ਅਸੀਂ ਇਹਨਾਂ ਦੇ ਨਾਲ ਆ।
ਮੈਂ ਵਾਰਡ 81 ਤੋਂ ਇੰਚਾਰਜ ਕਾਂਗਰਸ ਪਾਰਟੀ ਦਾ। ਮੇਰੇ ਮਹੱਲੇ 81 ਨੰਬਰ ਵਾਰਡ ਮੇਰਾ ਪੈਂਦਾ ਹੈ। 81 ਨੰਬਰ ਔਰ 82 ਨੰਬਰ ਦੋਨਾਂ ਦੀ ਹਦੂਦ ਇਕੱਠੀ ਹੈ, ਸੈਂਟਰ ਦੇ ਉੱਤੇ ਨਾਲਾ ਵਗਦਾ। ਤੁਹਾਡੇ ਰਾਹੀਂ ਅਸੀਂ ਕਈ ਵਾਰੀ ਮਦਦ ਦੀ ਗੁਹਾਰ ਲਗਾਈ ਹੈ, ਤੁਸੀਂ ਵੀ ਹਾਲਾਤ ਦੇਖੇ ਨੇ ਆ ਕੇ। ਆਹ ਦੇਖੋ, ਤੁਹਾਨੂੰ ਮੈਂ ਪਿਕਚਰ ਦਿਖਾ ਰਿਹਾ ਉਹਦੀ। ਉੱਥੇ ਹਜੇ ਵੀ ਕਈ ਜਗ੍ਹਾ ਤੇ 10 ਦਿਨ ਪਹਿਲਾਂ ਮੀਂਹ ਦੀ ਗਾਦ ਪਈ ਹੋਈ ਹੈ, ਨਾਲੇ ਦੀ ਸਾਰੀ ਗਾਦ ਗਲੀਆਂ 'ਚ ਹੋ ਕੇ ਨਿਕਲਦੀ ਹੈ। ਲੋਕਾਂ ਦਾ ਇੰਨਾ ਨੁਕਸਾਨ ਹੋਇਆ। ਸਰਕਾਰ ਨੇ ਪ੍ਰੋਮਿਸ ਕੀਤਾ ਵੀ ਅਸੀਂ ਸਾਰੇ ਜਣਿਆਂ ਦਾ ਕੰਪਨਸੇਸ਼ਨ ਦੇਵਾਂਗੇ, ਕਿਸੇ ਨੂੰ ਕੰਪਨਸੇਸ਼ਨ ਨਹੀਂ ਦਿੱਤਾ ਗਿਆ, ਇੱਕ ਬੰਦੇ ਨੂੰ ਕੰਪਨਸੇਸ਼ਨ ਨਹੀਂ ਆਇਆ। ਹੁਣ ਫਿਰ ਉਹੀ ਹਾਲਾਤ ਨੇ, ਬੰਦੇ ਨੇ 2-2 ਲੱਖ ਦਾ, 3-3 ਲੱਖ ਦਾ ਸਮਾਨ ਲਿੱਤਾ ਘਰ ਦਾ ਦੁਬਾਰਾ, ਫਿਰ ਉਹੀ ਹਾਲਾਤ, ਫਿਰ ਪਾਣੀ ਅੰਦਰ ਵੜ ਗਿਆ, ਫਿਰ ਉਹੀ ਉੱਥੇ ਲੋਕੀ ਮਰਨ ਨੂੰ ਤਿਆਰ ਨੇ। ਕਈ ਪਰਿਵਾਰ ਵਿੱਚ ਬਿਮਾਰ ਹੋ ਕੇ ਹਸਪੀਟਲਾਂ ਦੇ ਵਿੱਚ ਪੈਸੇ ਲਗਾ ਲਗਾ ਕੇ ਕਈ ਜਣੇ ਵੈਸੇ ਹੀ ਡੈੱਡ ਹੋ ਗਏ ਵਿਚਾਰੇ ਉਹ ਵਿਚਾਰੇ।
ਕਮਿਸ਼ਨਰ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੁਣ ਤੁਹਾਡੀ?
ਅਰੇ ਥੱਕ ਗਏ, ਇਹਨਾਂ ਨੂੰ ਐਪਲੀਕੇਸ਼ਨਸ ਦੇ ਦੇ ਕੇ, ਇਹਨਾਂ ਦੀ ਮਿੰਨਤਾਂ ਕਰ ਕਰਕੇ, ਇਹਨਾਂ ਨੂੰ ਫੋਨ ਕਰ ਕਰਕੇ ਥੱਕ ਗਏ ਆ ਵੀ ਸਫਾਈ ਕਰਾ ਦਿਓ, ਸਫਾਈ ਕਰਾ ਦਿਓ, ਸਫਾਈ ਕਰਾ ਦਿਓ।
ਧਰਨਾ ਕਦ ਤੱਕ ਲੱਗਿਆ ਰਹੇਗਾ?
ਬੈਠੇ ਆ, ਜਦ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ ਅਸੀਂ ਬੈਠੇ ਆ।
ਹਾਂਜੀ, ਕੀ ਨਾਮ ਹੈ?
ਮੰਜੂ ਨਾਮ ਹੈ ਜੀ। ਦੇਖੋ, ਢੋਕਾ ਮਹੱਲੇ ਤੋਂ।
ਕਿਹੜੀ ਜਗ੍ਹਾ ਤੋਂ ਆਏ? ਕੀ ਦਿੱਕਤ ਆ?
ਦਿੱਕਤ ਇਹ ਦੇਖੋ, 10-15 ਦਿਨ ਹੋ ਗਿਆ, ਸਾਡੇ ਬਿਨਾਂ ਬਰਸਾਤ ਤੋਂ ਨਾਲੇ ਦਾ ਪਾਣੀ ਇੰਨਾ ਆਂਦਾ ਕਿ ਅਸੀਂ ਲੋਕ ਬਹੁਤ ਪਰੇਸ਼ਾਨ ਆ, ਠੀਕ ਹੈ ਨਾ? ਦੇਖੋ, ਰੋਜ਼ ਅਸੀਂ ਭਾਜੀ ਅਰੁਣ ਨੂੰ ਫੋਨ ਕਰਦੇ ਆ ਤੇ ਸਫਾਈ ਕਰਕੇ ਜਾਂਦੇ ਆ, 2 ਘੰਟੇ ਬਾਅਦ ਫਿਰ ਪਾਣੀ ਆ ਜਾਂਦਾ। ਦੱਸੋ ਸਾਡਾ ਕੀ ਹਾਲ ਹੋਏਗਾ? ਸਾਡੇ ਨੀਵੇਂ ਘਰ ਆ, ਉਹ ਅੰਦਰ ਸਾਰਾ ਬਾਥਰੂਮ, ਵਿਹੜੇ, ਲੈਟਰੀਨਾਂ ਸਭ ਭਰ ਜਾਂਦੀਆਂ ਵਾ।
ਕਿੰਨੀ ਦੇਰ ਤੋਂ ਇਹ ਦਿੱਕਤ ਆ?
ਇਹ 10-12 ਦਿਨ ਹੋ ਗਏ ਆ।
ਤੇ ਕੋਈ ਸਫਾਈ?
ਕੋਈ ਸਫਾਈ ਬਸ ਫੋਨ ਕਰਦੇ ਆ, ਸਫਾਈ ਹੋ ਜਾਂਦੀ ਆ, ਫਿਰ ਪਾਣੀ ਤਾਂ ਫੇਰ ਆ ਜਾਂਦਾ। ਰਾਤ ਨੂੰ 12-1 ਵਜੇ ਪਾਣੀ ਆ ਜਾਂਦਾ। ਦੱਸੋ ਅਸੀਂ ਕੀ ਕਰੀਏ? ਸਾਡਾ ਅਸੀਂ ਆ ਅਰੁਣ ਭਾਜੀ ਦੀ ਕੰਪਲੇਂਟ ਕਰ ਦਈਦੀ ਆ, ਉਹ ਸਾਡੀ ਸੁਣਵਾਈ ਜ਼ਰੂਰ ਕਰਦੇ ਆ, ਠੀਕ ਹੈ ਨਾ? ਹੁਣ ਅਸੀਂ ਇਸ ਤੋਂ ਇਲਾਵਾ ਕੁਝ ਨਹੀਂ ਕਹਿ ਸਕਦੇ। ਇੰਨਾ ਗਾਰਾ ਅਸੀਂ ਚੱਕੀ ਦਾ ਨਾ, ਉਹ ਗਾਰੇ ਵਿੱਚ ਡੀਸੀ ਸਾਹਿਬ ਇੱਕ ਵਾਰੀ ਆ ਕੇ ਤਾਂ ਦੇਖੋ ਕਿ ਅਸੀਂ ਕਿਹੜੀ ਸਮੱਸਿਆ ਤੋਂ ਝੂਝਦੇ ਆ। ਨਾ ਅਸੀਂ ਉੱਧਰ ਸਬਜ਼ੀ ਲੈਣ ਜਾ ਸਕਦੇ ਆ, ਨਾ ਕਿਸੇ ਕੰਮ ਜਾ ਸਕਦੇ। ਇੰਨਾ ਲੰਬਾ ਗੇੜਾ ਅਸੀਂ ਕੱਢੀ ਦਾ ਤਾਂ ਅਸੀਂ ਜਾਈਦਾ।
ਨੂੰ ਵੀਡੀਓ ਦਿਖਾਈਆਂ ਨੇ, ਡਾਬਰ ਸਾਹਿਬ ਬੈਠੇ ਨੇ, ਮਲਹੋਤਰਾ ਸਾਹਿਬ ਬੈਠੇ ਨੇ ਤੇ ਮਾਨਯੋਗ ਕੌਂਸਲਰ ਜੀ ਨੇ, ਤੇ ਮੈਂ ਵਨੀਤ ਸਰ ਨਾਲ ਗੱਲ ਕੀਤੀ ਆ। ਵਨੀਤ ਸਰ ਨੇ ਕਿਹਾ ਵੀ ਹੁਣੇ ਅਸੀਂ ਟੀਮ ਭੇਜ ਕੇ ਉੱਥੇ ਕਰਾ ਦਿੰਦੇ ਆ ਤੇ I think XEN ਤੇ ਐਸਡੀਓ ਇੱਧਰ ਵੀ ਆ ਰਹੇ ਨੇ।
ਤੇ ਇਮੀਡੀਏਟ ਹੋਣਾ ਚਾਹੀਦਾ। ਜਿੰਨੀ ਪ੍ਰੋਬਲਮ ਆ ਤਾਂ ਵਾਕਈ ਪ੍ਰੋਬਲਮ ਆ, ਇਹ ਤਾਂ ਰਹਿਣ ਦੇ ਲਾਇਕ ਹੈ ਨਹੀਂ ਹੈ ਜੋ ਪਾਣੀ ਉਹ ਵੀਡੀਓ ਦਿਖਦੀ ਹੈ, ਤੇ ਇਮੀਡੀਏਟ ਐਕਸ਼ਨ ਹੋਊਗਾ। ਤੇ ਵਨੀਤ ਸਰ ਨਾਲ ਮੇਰੀ ਗੱਲ ਹੋਈ ਆ, ਉਹ ਵੀ ਸ਼ਾਇਦ ਆਣਗੇ ਤੇ ਕਾਰਵਾਈ ਹੁਣੇ ਮੈਨੂੰ ਲੱਗਦਾ ਬੰਦੇ ਭੇਜਤੇ ਹੋਣਗੇ, ਟੀਮ ਹੁਣੇ ਹੋ ਜਾਊ।
ਸਰ, ਨਾਲ ਹੀ ਹੱਲ ਹੋ ਜਾਏਗਾ?
ਉਹ ਕਹਿੰਦੇ ਬੁੱਢਾ ਨਾਲਾ ਬੈਕ ਮਾਰ ਰਿਹਾ ਵੀ ਬੁੱਢਾ ਨਾਲੇ ਦਾ ਪਾਣੀ ਅੰਦਰ ਆ ਰਿਹਾ, ਇਸ ਤੋਂ ਲੱਗਦਾ ਵੀ।
ਦੇਖੋ, ਇਹ O&M cell ਦਾ ਹੈਗਾ, ਟੈਕਨੀਕਲੀ ਪ੍ਰੋਬਲਮ ਜਿਹੜੀ ਵੀ ਹੈਗੀ ਆ, ਉਹੀ ਉਹ ਬੈਟਰ ਦੱਸ ਸਕਦੇ ਆ ਐਕਸੀਅਨ ਵਗੈਰਾ। ਮੈਂ ਤਾਂ ਰਾਅ ਹੈਂਡ ਆ, ਇਸ ਤਰ੍ਹਾਂ ਦੀ ਟੈਕਨੀਕਲ ਨਹੀਂ ਹੈ, ਤੇ ਪਰ ਇਹ ਆ ਵੀ ਹਾਂ, ਜੇ ਪ੍ਰੋਬਲਮ ਆ ਤਾਂ ਦੂਰ ਹੋਣੀ ਚਾਹੀਦੀ ਆ, ਉਹਦੇ ਲਈ ਕਾਰਪੋਰੇਸ਼ਨ ਜੋ ਵੀ ਹੱਲ ਹੋਊਗਾ ਉਹ ਕਰਨਾ ਚਾਹੀਦਾ।
Thank you, thank you.
ਅੱਜ ਇੱਥੇ ਡੀ ਜ਼ੋਨ ਵਿੱਚ ਐਕਸ ਐਮਐਲਏ ਡਾਵਰ ਸਾਹਿਬ ਆਏ ਨੇ, ਅਰੁਣ ਸ਼ਰਮਾ ਜੀ ਕਾਉਂਸਲਰ ਆਏ ਨੇ, ਇਲਾਕੇ ਦੇ ਲੋਕ ਵੀ ਨਾਲ ਆਏ ਨੇ ਜੀ। ਇੱਥੇ ਮੈਂ ਹੁਣੀ ਪਹੁੰਚਿਆ ਮੌਕੇ ਤੇ, ਤੇ ਇਹਨਾਂ ਦੀ ਜੋ ਜੋ ਸਮੱਸਿਆ ਮੈਂ ਸੁਣ ਕੇ ਉਹਨਾਂ ਦਾ ਅਸੀਂ ਸੋਲੂਸ਼ਨ ਕਰਾਂਗੇ। ਕੋਈ ਐਸੀ ਗੱਲ ਨਹੀਂ ਹੈ ਕਿ ਸੁਣਵਾਈ ਨਹੀਂ ਹੈ। ਉੱਥੇ ਇੱਕ ਆਈਪੀਐਸ ਬਣਿਆ ਹੋਇਆ ਇੰਟਰਮੀਡੀਏਟ, ਉੱਥੇ ਸਾਡਾ ਬਣਿਆ ਹੋਇਆ ਹੈ ਪੰਪਿੰਗ ਸਟੇਸ਼ਨ। ਉਹ ਆਈਪੀਐਸ ਦੀ ਡਿਸਪੋਜ਼ਲ ਦਾ ਕੁਝ ਜਿਹੜਾ ਆਪਰੇਟਰ ਹੈ ਉਹਨਾਂ ਦਾ ਆ ਰਿਹਾ, ਤੇ ਜੋ ਵੀ ਇਸ਼ੂਜ਼ ਨੇ ਰਿਜ਼ੋਲਵਡ, ਲੋਕਾਂ ਨੂੰ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਵੇਗੀ।
ਹਾਂਜੀ ਸਰ।
ਸਰ, ਬਾਰ-ਬਾਰ ਐਲੀਗੇਸ਼ਨ ਇਹ ਲੱਗ ਰਹੇ ਨੇ, ਐਲੀਗੇਸ਼ਨ ਇਹ ਲੱਗ ਰਹੇ ਨੇ ਵੀ ਜਿੱਥੇ ਕਾਂਗਰਸ ਜਾਂ ਬੀਜੇਪੀ ਦੇ ਕਾਉਂਸਲਰ ਹੈਗੇ ਨੇ, ਉੱਥੇ ਉਹਨਾਂ ਦਾ ਵਿਤਕਰਾ ਕੀਤਾ ਜਾ ਰਿਹਾ।
ਮੈਂ ਦੇਤੀ ਪਾਰਟੀ ਥੋੜਾ।
ਬੀਜੇਪੀ ਐਲੀਗੇਸ਼ਨ ਵੀ ਲਾਉਂਦੀ ਆ, ਅੱਜ ਡਾਵਰ ਸਾਹਿਬ ਨੇ ਉਹ ਗੱਲ ਕਹੀ ਆ।
ਦੇਖੋ ਜੀ, ਜੋ ਮਿਊਨਿਸਪਲ ਕਾਰਪੋਰੇਸ਼ਨ ਦਾ ਏਰੀਆ, ਜੋ ਮਿਊਨਿਸਪਲ ਕਾਰਪੋਰੇਸ਼ਨ ਦਾ ਏਰੀਆ, ਉਹਦੀ ਸਫਾਈ ਕਰਨਾ ਸਾਡੀ ਜ਼ਿੰਮੇਵਾਰੀ ਹੈ ਤੇ ਉਹ 'ਚ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਵੇਗੀ। ਸ਼ਿਕਾਇਤ ਲੈ ਕੇ ਅੱਜ ਇਲਾਕੇ ਦੇ ਲੋਕ ਵੀ ਆਏ ਨੇ, ਸਾਡੇ ਕੋਲ ਕਾਉਂਸਲਰ ਵੀ ਆਏ ਨੇ, ਸਾਡਾ ਸਟਾਫ ਮੈਂ ਬੁਲਾ ਲਿਆ ਇੱਥੇ। ਜੋ ਜੋ ਇਹਨਾਂ ਦੇ ਇਸ਼ੂਜ਼ ਨੇ ਸੁਣ ਕੇ ਰਿਜ਼ੋਲਵ ਕੀਤਾ ਜਾਏਗਾ।